Punjab ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਮਹਿਲਾ ਦੇ ਵੱਲੋਂ SHO ਤੇ ਗੰਭੀਰ ਦੋਸ਼ ਲਗਾਏ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ SHO ਨੂੰ ਉਸਦੇ ਅਹੁਦੇ ਤੋਂ ਜਿਹੜਾ ਹੈ ਉਹ ਮੁਅੱਤਲ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਥਾਣਾ ਟਿੱਬਾ ਦੇ ਵਿੱਚ SHO ਤੇ ਉੱਤੇ ਵੱਡੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਕਮਿਸ਼ਨਰ ਨੇ ਜਿਹੜਾ SHO ਨੂੰ ਉਹ ਮੁਅੱਤਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਥਾਣਾ ਟਿੱਬਾ ਦੇ ਵਿੱਚ ਮੁਕੱਦਮਾ ਦਰਜ ਕਰਵਾਉਣ ਆਉਂਦੀ ਹੈ। ਡੋਲੀ ਨਾਂ ਦੀ ਮਹਿਲਾ ਦਾ ਆਪਣੇ ਪਤੀ ਦੇ ਨਾਲ ਝਗੜਾ ਹੁੰਦਾ ਹੈ, ਪਤੀ ਦੇ ਵੱਲੋਂ ਉਸ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਜਦੋਂ ਇਹ ਮਹਿਲਾ ਟਿੱਬਾ ਥਾਣਾ ਦੇ ਵਿੱਚ SHO ਕੋਲ ਸ਼ਿਕਾਇਤ ਦਰਜ ਕਰਵਾਉਣ ਆਉਂਦੀ ਹੈ ਤਾਂ SHO ਦੇ ਵੱਲੋਂ ਲਾਪਰਵਾਹੀ ਵਰਤੀ ਜਾਂਦੀ ਹੈ ਤੇ ਮਾਮਲਾ ਦਰਜ ਕਰਨ ਦੇ ਵਿੱਚ ਕਾਫੀ ਦੇਰੀ ਲਗਾਈ ਜਾਂਦੀ ਹੈ। ਜਦੋਂ ਇਹ ਮਾਮਲਾ ਜਿਹੜਾ ਪੁਲਿਸ ਕਮਿਸ਼ਨਰ ਸਵਪਲ ਸ਼ਰਮਾ ਦੇ ਕੋਲ ਪਹੁੰਚਦਾ ਤਾਂ ਉਸ ਦੇ ਵੱਲੋਂ ਸਖਤੀ ਅਪਣਾਈ ਜਾਂਦੀ ਹੈ, ਕਾਰਵਾਈ ਜਿਹੜੀ ਹੈ SHO ਦੇ ਉੱਤੇ ਕੀਤੀ ਜਾਂਦੀ ਹੈ, ਕਿਉਂਕਿ SHO Jaspal Singh ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਨ ਦੇ ਲਈ ਜਾਂ ਇਸ ਸ਼ਿਕਾਇਤ ਦਰਜ ਕਰਨ ਦੇ ਵਿੱਚ ਕਾਫੀ ਦੇਰੀ ਲਗਾਈ ਗਈ ਸੀ, ਜਿਸ ਤੋਂ ਬਾਅਦ ਥਾਣਾ ਕਮਿਸ਼ਨਰ ਦੇ ਵੱਲੋਂ ਜਿਹੜਾ ਹੈ ਸਵਪਲ ਸ਼ਰਮਾ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ SHO ਤੇ ਕੀਤੀ ਗਈ ਹੈ। ਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ SHO ਨੂੰ ਮੁਅੱਤਲ ਕਰ ਦਿੱਤਾ ਗਿਆ। SHO Jaspal Singh ਨੂੰ ਜਿਹੜਾ ਵੱਡਾ ਝਟਕਾ ਲੱਗਿਆ ਤਾਂ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਸਕਦੀਆਂ ਨੇ। ਪੁਲਿਸ ਕਮਿਸ਼ਨਰ ਨੇ ਜਿਹੜਾ ਹੈ ਪੁਲਿਸ ਵਿਭਾਗ ਨੂੰ ਉਸ SHO ਦੇ ਵਿਰੁੱਧ ਜਿਹੜੀ ਆ ਵਿਭਾਗੀ ਜਾਂਚ ਕਰਨ ਦੇ ਵੀ ਹੁਕਮ ਦਿੱਤੇ ਨੇ। ਤਾਂ ਹੁਣ ਜਿਹੜਾ ਉਹ SHO Jaspal Singh ਨੂੰ ਉਹਨਾਂ ਦੇ ਅਹੁਦੇ ਤੋਂ ਮੁਅੱਤਲ ਕਰ ਦਿੱਤਾ ਗਿਆ ਤੇ ਨਵਾਂ ਜਿਹੜਾ SHO ਆ ਉਹ ਐਲਾਨ ਦਿੱਤਾ ਗਿਆ, ਨਵਾਂ SHO ਉਸਦੇ ਜਿਹੜਾ ਅਹੁਦੇ ਤੇ ਬਿਠਾ ਦਿੱਤੇ ਗਏ ਨੇ। ਤਾਂ ਇਹ ਜਿਹੜਾ ਪੂਰਾ ਮਾਮਲਾ ਡੋਲੀ ਨਾਂ ਦੀ ਮਹਿਲਾ ਤੋਂ ਸ਼ੁਰੂ ਹੁੰਦਾ। ਡੋਲੀ ਨਾਂ ਦੀ ਮਹਿਲਾ ਜਦੋਂ ਥਾਣੇ ਦੇ ਵਿੱਚ ਕੇਸ ਦਰਜ ਕਰਵਾਉਣ ਜਾਂਦੀ ਹੈ, ਟਿੱਬਾ ਥਾਣੇ ਦੇ ਵਿੱਚ ਕੇਸ ਦਰਜ ਕਰਵਾਉਂਦੀ ਹੈ, ਤਾਂ ਇਸ SHO ਦੇ ਵੱਲੋਂ ਸ਼ਿਕਾਇਤ ਦਰਜ ਕਰਵਾਉਣ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਵਰਤੀ ਜਾਂਦੀ ਹੈ, ਕਾਫੀ ਸਮਾਂ ਜਿਹੜਾ ਮੁਕੱਦਮਾ ਦਰਜ ਕਰਨ ਦੇ ਵਿੱਚ ਲਿਆ ਜਾਂਦਾ। ਤਾਂ ਜਦੋਂ ਇਹ ਪੂਰਾ ਮਾਮਲਾ ਪੁਲਿਸ ਕਮਿਸ਼ਨਰ ਦੇ ਕੋਲ ਪਹੁੰਚਦਾ ਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ ਸਖਤੀ ਦਿਖਾਈ ਜਾਂਦੀ ਹੈ ਤੇ ਇਸ SHO ਦੇ ਉੱਪਰ ਜਿਹੜਾ ਐਕਸ਼ਨ ਲਿਆ ਜਾਂਦਾ, ਇਸ ਨੂੰ ਉਸਦੇ ਅਹੁਦੇ ਤੋਂ ਜਿਹੜਾ ਉਹ ਮੁਅੱਤਲ ਕਰ ਦਿੱਤਾ ਜਾਂਦਾ ਹੈ। Punjab ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਮਹਿਲਾ ਦੇ ਵੱਲੋਂ SHO ਤੇ ਗੰਭੀਰ ਦੋਸ਼ ਲਗਾਏ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ SHO ਨੂੰ ਉਸਦੇ ਅਹੁਦੇ ਤੋਂ ਜਿਹੜਾ ਹੈ ਉਹ ਮੁਅੱਤਲ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਥਾਣਾ ਟਿੱਬਾ ਦੇ ਵਿੱਚ SHO ਤੇ ਉੱਤੇ ਵੱਡੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਕਮਿਸ਼ਨਰ ਨੇ ਜਿਹੜਾ SHO ਨੂੰ ਉਹ ਮੁਅੱਤਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਥਾਣਾ ਟਿੱਬਾ ਦੇ ਵਿੱਚ ਮੁਕੱਦਮਾ ਦਰਜ ਕਰਵਾਉਣ ਆਉਂਦੀ ਹੈ। ਡੋਲੀ ਨਾਂ ਦੀ ਮਹਿਲਾ ਦਾ ਆਪਣੇ ਪਤੀ ਦੇ ਨਾਲ ਝਗੜਾ ਹੁੰਦਾ ਹੈ, ਪਤੀ ਦੇ ਵੱਲੋਂ ਉਸ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਜਦੋਂ ਇਹ ਮਹਿਲਾ ਟਿੱਬਾ ਥਾਣਾ ਦੇ ਵਿੱਚ SHO ਕੋਲ ਸ਼ਿਕਾਇਤ ਦਰਜ ਕਰਵਾਉਣ ਆਉਂਦੀ ਹੈ ਤਾਂ SHO ਦੇ ਵੱਲੋਂ ਲਾਪਰਵਾਹੀ ਵਰਤੀ ਜਾਂਦੀ ਹੈ ਤੇ ਮਾਮਲਾ ਦਰਜ ਕਰਨ ਦੇ ਵਿੱਚ ਕਾਫੀ ਦੇਰੀ ਲਗਾਈ ਜਾਂਦੀ ਹੈ। ਜਦੋਂ ਇਹ ਮਾਮਲਾ ਜਿਹੜਾ ਪੁਲਿਸ ਕਮਿਸ਼ਨਰ ਸਵਪਲ ਸ਼ਰਮਾ ਦੇ ਕੋਲ ਪਹੁੰਚਦਾ ਤਾਂ ਉਸ ਦੇ ਵੱਲੋਂ ਸਖਤੀ ਅਪਣਾਈ ਜਾਂਦੀ ਹੈ, ਕਾਰਵਾਈ ਜਿਹੜੀ ਹੈ SHO ਦੇ ਉੱਤੇ ਕੀਤੀ ਜਾਂਦੀ ਹੈ, ਕਿਉਂਕਿ SHO Jaspal Singh ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਨ ਦੇ ਲਈ ਜਾਂ ਇਸ ਸ਼ਿਕਾਇਤ ਦਰਜ ਕਰਨ ਦੇ ਵਿੱਚ ਕਾਫੀ ਦੇਰੀ ਲਗਾਈ ਗਈ ਸੀ, ਜਿਸ ਤੋਂ ਬਾਅਦ ਥਾਣਾ ਕਮਿਸ਼ਨਰ ਦੇ ਵੱਲੋਂ ਜਿਹੜਾ ਹੈ ਸਵਪਲ ਸ਼ਰਮਾ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ SHO ਤੇ ਕੀਤੀ ਗਈ ਹੈ। ਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ SHO ਨੂੰ ਮੁਅੱਤਲ ਕਰ ਦਿੱਤਾ ਗਿਆ। SHO Jaspal Singh ਨੂੰ ਜਿਹੜਾ ਵੱਡਾ ਝਟਕਾ ਲੱਗਿਆ, ਤਾਂ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਸਕਦੀਆਂ ਨੇ। ਪੁਲਿਸ ਕਮਿਸ਼ਨਰ ਨੇ ਜਿਹੜਾ ਹੈ ਪੁਲਿਸ ਵਿਭਾਗ ਨੂੰ ਉਸ SHO ਦੇ ਵਿਰੁੱਧ ਜਿਹੜੀ ਆ ਵਿਭਾਗੀ ਜਾਂਚ ਕਰਨ ਦੇ ਵੀ ਹੁਕਮ ਦਿੱਤੇ ਨੇ। ਤਾਂ ਹੁਣ ਜਿਹੜਾ ਉਹ SHO Jaspal Singh ਨੂੰ ਉਹਨਾਂ ਦੇ ਅਹੁਦੇ ਤੋਂ ਮੁਅੱਤਲ ਕਰ ਦਿੱਤਾ ਗਿਆ ਤੇ ਨਵਾਂ ਜਿਹੜਾ SHO ਆ ਉਹ ਐਲਾਨ ਦਿੱਤਾ ਗਿਆ, ਨਵਾਂ SHO ਉਸਦੇ ਜਿਹੜਾ ਅਹੁਦੇ ਤੇ ਬਿਠਾ ਦਿੱਤੇ ਗਏ ਨੇ। ਤਾਂ ਇਹ ਜਿਹੜਾ ਪੂਰਾ ਮਾਮਲਾ ਡੋਲੀ ਨਾਂ ਦੀ ਮਹਿਲਾ ਤੋਂ ਸ਼ੁਰੂ ਹੁੰਦਾ। ਡੋਲੀ ਨਾਂ ਦੀ ਮਹਿਲਾ ਜਦੋਂ ਥਾਣੇ ਦੇ ਵਿੱਚ ਕੇਸ ਦਰਜ ਕਰਵਾਉਣ ਜਾਂਦੀ ਹੈ, ਟਿੱਬਾ ਥਾਣੇ ਦੇ ਵਿੱਚ ਕੇਸ ਦਰਜ ਕਰਵਾਉਂਦੀ ਹੈ, ਤਾਂ ਇਸ SHO ਦੇ ਵੱਲੋਂ ਸ਼ਿਕਾਇਤ ਦਰਜ ਕਰਵਾਉਣ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਵਰਤੀ ਜਾਂਦੀ ਹੈ। ਕਾਫੀ ਸਮਾਂ ਜਿਹੜਾ ਮੁਕੱਦਮਾ ਦਰਜ ਕਰਨ ਦੇ ਵਿੱਚ ਲਿਆ ਜਾਂਦਾ। ਤਾਂ ਜਦੋਂ ਇਹ ਪੂਰਾ ਮਾਮਲਾ ਪੁਲਿਸ ਕਮਿਸ਼ਨਰ ਦੇ ਕੋਲ ਪਹੁੰਚਦਾ ਤਾਂ ਪੁਲਿਸ ਕਮਿਸ਼ਨਰ ਦੇ ਵੱਲੋਂ ਸਖਤੀ ਦਿਖਾਈ ਜਾਂਦੀ ਹੈ ਤੇ ਇਸ SHO ਦੇ ਉੱਪਰ ਜਿਹੜਾ ਐਕਸ਼ਨ ਲਿਆ ਜਾਂਦਾ, ਇਸ ਨੂੰ ਉਸਦੇ ਅਹੁਦੇ ਤੋਂ ਜਿਹੜਾ ਉਹ ਮੁਅੱਤਲ ਕਰ ਦਿੱਤਾ ਜਾਂਦਾ ਹੈ।